ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜਿਹੜੇ ਜੰਗ ਦੇ ਹਾਲਾਤ ਬਣੇ ਹੋਏ ਆ, ਇੱਕ ਤੇ ਇਹਦੇ ਬਾਰੇ ਲੋਕ ਜਿਹੜੇ ਚਿੰਤਤ ਆ, ਇਹਦੇ ਉੱਤੇ ਤੁਹਾਡੀ ਟਿੱਪਣੀ ਚਾਹੁੰਦੇ ਆ ਵੀ ਕੱਲ ਇੱਕ ਵਾਰੀ ਐਦਾਂ ਲੱਗਿਆ ਸੀਗਾ ਜਦੋਂ ਦੋਵਾਂ ਦੇਸ਼ਾਂ ਦੇ ਬਿਆਨ ਲਗਭਗ ਆ ਗਏ ਸੀ ਵੀ ਜੇ ਹੁਣ ਤੁਸੀਂ ਹਮਲਾ ਕਰੋਗੇ ਤੇ ਫੇਰ ਅਸੀਂ ਕਰਾਂਗੇ, ਜੇ ਤੁਸੀਂ ਨਹੀਂ ਕਰੋਗੇ ਤੇ ਅਸੀਂ ਨਹੀਂ ਕਰਾਂਗੇ। ਤਾਂ ਇੱਕ ਵਾਰੀ ਕੱਲ 7 ਮਈ ਨੂੰ ਐਦਾਂ ਲੱਗਾ ਸੀਗਾ ਵੀ ਇਹ ਕੰਮ ਜਿਹੜਾ ਇਹ ਹੁਣ ਠੰਡਾ ਹੋ ਗਿਆ, ਦੋਵਾਂ ਦੇਸ਼ਾਂ ਦੇ ਵਿੱਚ ਆਪਸੀ ਸਹਿਮਤੀ ਬਣ ਗਈ ਹੈ। ਪਰ ਕੱਲ ਦੇਰ ਰਾਤ ਪਾਕਿਸਤਾਨ ਵੱਲੋਂ ਪੰਜਾਬ ਦੇ ਕੁਝ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਹਦੇ ਜਵਾਬ ਵਿੱਚ ਫਿਰ ਭਾਰਤ ਨੇ ਕਾਰਵਾਈ ਕੀਤੀ ਤੇ ਉਹਨਾਂ ਵੱਲੋਂ ਜਿਹੜੀਆਂ ਮਿਜ਼ਾਈਲਾਂ ਦਾਗੀਆਂ ਗਈਆਂ ਉਹਨਾਂ ਨੂੰ ਨਸ਼ਟ ਕੀਤਾ ਗਿਆ। ਲੋਕ ਚਿੰਤਤ ਨੇ ਇਸ ਗੱਲ ਨੂੰ ਲੈ ਕੇ। ਦੂਜਾ ਬੜਾ ਅਹਿਮ ਸਵਾਲ ਇਹ ਹੈ ਵੀ 5 ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਨੇ ਸਪੀਡ ਫੜੀ ਸੀ ਵਾਢੀਆਂ ਤੋਂ ਬਾਅਦ, ਉਹ ਹੁਣ ਥੋੜੀ ਮੱਠੀ ਪੈ ਗਈ ਹੈ, ਕਿਉਂਕਿ ਸਥਿਤੀ ਇਹੋ ਜਿਹੀ ਬਣੀ ਹੋਈ ਹੈ, ਕਿਉਂਕਿ ਪ੍ਰਸ਼ਾਸਨ ਜਿਹੜਾ ਉਹ ਇਕੱਠ ਕਰਨ ਦੇ ਉੱਤੇ ਥੋੜੀ ਪਾਬੰਦੀ ਲਗਾ ਰਿਹਾ। ਹਾਲਾਂਕਿ ਪ੍ਰਸ਼ਾਸਨ ਖੁੱਲ੍ਹ ਕੇ ਤਾਂ ਨਹੀਂ ਕਹਿ ਰਿਹਾ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਇਕੱਠ ਤੋਂ ਜਿਹੜਾ ਆਦੇਸ਼ ਹੈ ਵੀ ਇਕੱਠ ਨਾ ਹੋਣ ਦਿੱਤਾ ਜਾਵੇ। ਤੇ ਤੀਜਾ ਬੜਾ ਅਹਿਮ ਸਵਾਲ ਆ ਵੀ ਜਿੱਥੇ ਇੱਕ ਪਾਸੇ ਭਾਰਤ ਪਾਕਿਸਤਾਨ ਦੇ ਨਾਲ ਲੜ ਰਿਹਾ, ਪੰਜਾਬ ਉਹਦਾ ਗਵਾਹ ਬਣਦਾ ਜਾ ਰਿਹਾ, ਪੰਜਾਬ ਦੇ ਜ਼ਿਲ੍ਹੇ ਜਿਹੜੇ ਆ ਉਹਦੇ ਨਿਸ਼ਾਨੇ ਤੇ ਆ ਪਾਕਿਸਤਾਨ ਦੇ, ਤੇ ਦੂਜੇ ਪਾਸੇ ਪੰਜਾਬ ਦਾ ਪਾਣੀਆਂ ਨੂੰ ਲੈ ਕੇ ਇੱਕ ਜਿਹੜਾ ਤਲਖੀ ਭਰਿਆ ਮਾਹੌਲ ਹੈ ਉਹ haryana ਨਾਲ ਵੀ ਬਣਿਆ ਹੋਇਆ। ਕੱਲ ਦੇਰ ਰਾਤ BBMB ਦੇ ਕੁਝ ਅਫਸਰਾਂ ਤੇ ਦਬਾਅ ਪਾਇਆ ਗਿਆ ਬਈ ਤੁਸੀਂ ਫੌਰੀ ਤੌਰ ਦੇ ਉੱਤੇ ਪਾਣੀ ਜਿਹੜਾ ਹਰਿਆਣੇ ਨੂੰ ਛੱਡ ਦਿਓ। ਮਾਮਲਾ ਫੇਰ ਮੁੱਖ ਮੰਤਰੀ ਤੱਕ ਪਹੁੰਚਿਆ ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਇਸ ਪੂਰੇ ਮਾਮਲੇ ਮੁਤਲਕ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਹਾਲਾਂਕਿ ਹਾਈ ਕੋਰਟ ਤੋਂ ਨਿਰਾਸ਼ਾਜਨਕ ਸਥਿਤੀ ਰਹੀ ਹੈ, ਪਰ ਹੁਣ ਮੁੱਖ ਮੰਤਰੀ ਸਾਹਿਬ ਇਹ ਕਹਿ ਰਹੇ ਆ ਵੀ ਅਸੀਂ ਸੁਪਰੀਮ ਕੋਰਟ ਦਾ ਰੁਖ ਕਰਾਂਗੇ। ਪਰ ਡੱਲਾ ਸਾਹਿਬ, ਸਭ ਤੋਂ ਪਹਿਲਾਂ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਸਥਿਤੀ ਹੈ ਇਹਦੇ ਬਾਰੇ ਤੁਸੀਂ ਚਾਨਣਾ ਪਾਓ ਵੀ ਇਸ ਵਕਤ ਕੀ ਹਾਲਾਤ ਨੇ।
ਦੇਖੋ, ਜਿੱਥੋਂ ਤੱਕ ਅਸੀਂ ਗੱਲ ਕਰਦੇ ਹਾਂ ਭਾਰਤ ਤੇ ਪਾਕਿਸਤਾਨ ਦੀ, ਹਾਲਾਤ ਜੰਗ ਵਰਗੇ ਜੰਮੂ ਕਸ਼ਮੀਰ ਦੇ ਵਿੱਚ ਨਜ਼ਰ ਆ ਰਹੇ ਨੇ। ਹਾਲਾਂਕਿ ਜੰਗ ਨਹੀਂ ਹੈ, ਅਫੀਸ਼ੀਅਲ ਤੌਰ ਤੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੰਗ ਨਹੀਂ ਹੈ, ਪਰ ਸਥਿਤੀਆਂ ਜਿਸ ਪਾਸੇ ਜਾ ਰਹੀਆਂ ਨੇ ਉਹ ਚਿੰਤਾਜਨਕ ਨੇ। ਸੰਦੀਪ ਜੀ, ਕੱਲ ਰਾਤ ਪੰਜਾਬ ਦੇ ਕਈ ਸ਼ਹਿਰ, ਉਹਨਾਂ ਦੇ ਵਿੱਚੋਂ ਪਠਾਨਕੋਟ ਹੈ, ਅੰਮ੍ਰਿਤਸਰ ਹੈ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ, ਉਸ ਤੋਂ ਬਾਅਦ ਨਾਲ ਦੇ ਵੀ ਕਈ ਨੇ। ਫਿਰ ਜੰਮੂ ਕਸ਼ਮੀਰ ਦੇ ਕੁਪਵਾੜਾ, ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਭੁੱਜ ਹੋ ਗਿਆ, ਪੁੰਛ ਹੋ ਗਿਆ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਕਿਤੇ ਨਾ ਕਿਤੇ ਪਾਕਿਸਤਾਨੀ ਫੌਜ ਵੱਲੋਂ ਅਸ਼ਾਂਤੀ ਫੈਲਾਈ ਗਈ। ਪੰਜਾਬ ਵਾਲੇ ਪਾਸੇ ਕਈ ਪਾਸੇ ਉਹਨਾਂ ਨੇ ਜਿਹੜੇ ਮਿਜ਼ਾਈਲ ਦਾਗੇ ਨੇ ਤੇ ਡਰੋਨ ਭੇਜੇ। ਹਾਲਾਂਕਿ ਜਿਹੜਾ ਭਾਰਤ ਦਾ ਆਰਮੀ ਦਾ ਜਿਹੜਾ ਸਾਡਾ ਸਿਸਟਮ ਹੈ, ਉਹ ਬਹੁਤ ਮਜ਼ਬੂਤ ਹੈ ਔਰ ਇਹ ਸਾਰੇ ਜਿਹੜੇ ਮਿਜ਼ਾਈਲ ਸੀ, ਇਹ ਫੇਲ ਕਰ ਦਿੱਤੇ ਗਏ। ਇਹ ਮਿਜ਼ਾਈਲ ਹਾਲਾਂਕਿ ਬਹੁਤ ਛੋਟੇ ਮਿਜ਼ਾਈਲ ਸੀ ਔਰ ਡਰੋਨ ਵੀ ਸੀ। ਇਹ ਭਾਰਤ ਦਾ ਜਿਹੜਾ ਡਿਫੈਂਸ ਸਿਸਟਮ ਹੈ, ਉਹਨੇ ਬੁਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤੇ। ਕਿਸੇ ਤਰ੍ਹਾਂ ਦਾ ਕਿਸੇ ਜਾਨ ਮਾਲ ਦਾ ਨੁਕਸਾਨ ਨਹੀਂ ਹੈ ਪੰਜਾਬ 'ਚ। ਆਰਮੀ ਨੇ, ਜਿਹਨੂੰ ਕਹਿੰਦੇ ਨੇ ਨਾ ਕਿ ਪਾਕਿਸਤਾਨ ਵਾਲੇ ਪਾਸਿਓਂ ਨਿਕਲਦੇ ਹੀ ਇਹਨਾਂ ਨੂੰ ਤਬਾਹ ਕਰਤਾ। ਡਿਫੈਂਸ ਸਿਸਟਮ ਬਹੁਤ ਵੱਡਾ ਹੈ ਇੰਡੀਅਨ ਆਰਮੀ ਦਾ। ਹੁਣ ਦੂਜੇ ਪਾਸੇ ਜਦੋਂ ਪਰਸੋਂ ਰਾਤ, ਜਦੋਂ 6 ਮਈ ਦੀ ਰਾਤ ਨੂੰ ਪਾਕਿਸਤਾਨ ਦੇ ਵਿੱਚ 9 ਅੱਤਵਾਦੀ ਕੈਂਪਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, 1:15 ਵਜੇ ਤੋਂ ਲੈ ਕੇ 1:30, 1:45 ਵਜੇ ਤੱਕ, 1:05 ਤੋਂ 1:25 ਤੱਕ, ਜਦੋਂ ਹੀ ਪਤਾ ਲੱਗਿਆ ਉੱਥੇ ਪਾਕਿਸਤਾਨ ਦੀ ਆਰਮੀ ਨੂੰ ਕਿ ਇੰਡੀਅਨ ਆਰਮੀ ਨੇ ਇੱਕ ਬਹੁਤ ਵੱਡਾ ਆਪਰੇਸ਼ਨ ਅੰਜਾਮ ਦੇ ਕੇ ਸਕਸੈਸਫੁਲੀ ਉਹਨੂੰ ਵਾਈਂਡ ਅਪ ਕਰਤਾ, ਉਸ ਤੋਂ ਬਾਅਦ ਪਾਕਿਸਤਾਨ ਵਾਲੇ ਪਾਸਿਓਂ ਪੁੰਛ ਸੈਕਟਰ ਦੇ ਵਿੱਚ ਰਾਤ ਨੂੰ, ਅੱਧੀ ਰਾਤ ਨੂੰ ਔਰ ਦਿਨੇ ਵੀ ਚੱਲਦਾ ਰਿਹਾ ਕੰਮ, ਉਹਨਾਂ ਨੇ ਅੰਨ੍ਹੇਵਾਹ ਗੋਲੀਬਾਰੀ ਜਿਹੜੇ ਆਮ ਲੋਕ ਰਹਿੰਦੇ ਨੇ ਪੁੰਛ ਦੇ ਵਿੱਚ, ਆਮ ਨਾਗਰਿਕ, ਉਹਨਾਂ ਨੂੰ ਟਾਰਗੇਟ ਕੀਤਾ, ਜਿਹੜਾ ਕਿ ਗਲਤ ਹੈ। ਇਹ ਜੰਗ ਦੇ ਨਿਯਮਾਂ ਦੇ ਵੀ ਖਿਲਾਫ ਹੈ। ਹਾਲਾਂਕਿ ਜੰਗ ਤਾਂ ਹੈ ਨਹੀਂ, ਫਿਰ ਵੀ ਵੱਡਾ ਸੀਜ਼ ਫਾਇਰ ਦਾ ਵਾਇਓਲੇਸ਼ਨ ਕੀਤਾ ਪਾਕਿਸਤਾਨ ਦੀ ਆਰਮੀ ਨੇ। ਔਰ ਜਿਹੜੀ ਮਿਨਿਸਟਰੀ ਆਫ ਡਿਫੈਂਸ ਹੈ ਇੰਡੀਅਨ ਗਵਰਨਮੈਂਟ ਦੀ, ਭਾਰਤ ਦਾ ਜਿਹੜਾ ਰੱਖਿਆ ਮੰਤਰਾਲਾ ਹੈ, ਉਹਦੇ ਵੱਲੋਂ ਇਹ ਅਫੀਸ਼ੀਅਲ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 16 ਸਾਡੇ ਨਾਗਰਿਕ ਪਾਕਿਸਤਾਨ ਵੱਲੋਂ ਜਿਹੜੀ ਗੋਲੀਬਾਰੀ ਕੀਤੀ ਗਈ ਹੈ ਪੁੰਛ ਇਲਾਕੇ ਦੇ ਵਿੱਚ, ਉੱਥੇ ਸਾਡੇ ਦੁਨੀਆ ਤੋਂ ਚਲੇ ਗਏ ਨੇ। ਇਹਨਾਂ ਦੇ ਵਿੱਚੋਂ ਤਿੰਨ ਔਰਤਾਂ ਨੇ ਔਰ ਪੰਜ ਬੱਚੇ ਨੇ। ਔਰ ਪੁੰਛ ਦੇ ਵਿੱਚ ਵੀ ਪਾਕਿਸਤਾਨ ਵੱਲੋਂ ਜਿਹੜੇ ਨੇ ਮੋਰਟਾਰਸ ਨੇ ਔਰ ਉੱਥੇ ਗੋਲੀ ਸਿੱਕਾ, ਗੋਲੀਬਾਰੀ ਅੰਨ੍ਹੇਵਾਹ ਉਹਨਾਂ ਨੇ ਕੀਤੀ। ਇਹ ਉੱਥੋਂ ਦੀ ਸਥਿਤੀ ਹੈ। ਔਰ ਜਿੱਥੋਂ ਤੱਕ ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਨਾਲ ਜਾਨ ਮਾਲ ਸੁਰੱਖਿਅਤ ਹੈ। ਆਰਮੀ ਦਾ ਜਿਹੜਾ ਡਿਪਲੋਇਮੈਂਟ ਹੈ, ਸਿਕਿਉਰਿਟੀ ਪੁਆਇੰਟ ਆਫ View ਦੇ ਨਾਲ ਉਹ ਬਹੁਤ ਜਿੰਨਾ ਜ਼ਰੂਰਤ ਹੈ, ਜਿੰਨੀ ਜ਼ਰੂਰਤ ਸੀ, ਉਸ ਤੋਂ ਵੀ ਜ਼ਿਆਦਾ ਹੈ। ਔਰ ਕਿਸੇ ਤਰ੍ਹਾਂ ਦੀ ਆਮ ਲੋਕਾਂ ਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈ, ਕਿਉਂਕਿ ਕਈ ਲੋਕ ਅਫਵਾਹਾਂ ਫੈਲਾਉਂਦੇ ਨੇ। ਇਸ ਮੌਕੇ ਸਾਵਧਾਨ ਹੋਣ ਦੀ ਲੋੜ ਹੈ। ਔਰ ਖਾਸ ਤੌਰ ਤੇ ਜਿਹੜੀ ਡਿਫੈਂਸ ਮਿਨਿਸਟਰੀ ਹੈ ਇੰਡੀਅਨ ਗਵਰਨਮੈਂਟ ਦੀ, ਮੈਂ ਬਕਾਇਦਾ ਡਿਫੈਂਸ ਮਿਨਿਸਟਰੀ ਦੀਆਂ ਜਿਹੜੀਆਂ ਐਡਵਾਈਜ਼ਰੀਜ਼ ਆ ਰਹੀਆਂ ਨੇ ਸੰਦੀਪ ਜੀ, ਮੈਂ ਲਗਾਤਾਰ ਉਹਨਾਂ ਨੂੰ ਪੜ੍ਹ ਰਿਹਾ। ਇੱਕ ਤਾਂ ਅਸੀਂ ਇਹ ਭਰੋਸਾ ਦਈਏ ਸਾਰਿਆਂ ਨੂੰ, ਅਜਿਹੇ ਹਾਲਾਤਾਂ ਦੇ ਵਿੱਚ ਸਾਰੇ, ਭਾਵੇਂ ਮੀਡੀਆ ਅਦਾਰਾ ਹੈ, ਭਾਵੇਂ ਕੋਈ ਬੁੱਧੀਜੀਵੀ ਪੜ੍ਹਿਆ ਲਿਖਿਆ ਵਿਅਕਤੀ ਹੈ, ਸੋਸ਼ਲ ਮੀਡੀਆ ਤੇ ਜਾਂ WhatsApp ਦੇ ਉੱਤੇ ਕੋਈ ਵੀ ਇਸ ਤਰੀਕੇ ਦੀ ਜਾਣਕਾਰੀ ਨੂੰ ਆਪਾਂ ਅੱਗੇ ਨਹੀਂ ਭੇਜਣਾ ਜਿਹੜੀ ਗਲਤ ਹੈ, ਜਿਹਦਾ ਸੋਰਸ ਕੋਈ ਸਰਕਾਰੀ ਨਹੀਂ ਹੈ, ਜਿਹਦੇ ਪਿੱਛੇ ਸਾਡਾ ਕੋਈ ਸਰਕਾਰ ਦਾ ਅਫਸਰ ਨਹੀਂ ਬੋਲ ਰਿਹਾ, ਸਾਡਾ ਕੋਈ ਡੀਸੀ ਪੁਲਿਸ ਅਫਸਰ ਨਹੀਂ ਬੋਲ ਰਿਹਾ, ਜਿਹਦੇ ਬਾਰੇ ਸਾਨੂੰ ਨਹੀਂ ਪਤਾ ਕਿ ਇਹ ਸਾਡਾ ਹੈ, ਅਸੀਂ ਉਸ ਜਾਣਕਾਰੀ ਨੂੰ ਅੱਗੇ ਪਿੱਛੇ ਨਾ ਭੇਜੀਏ, ਕਿਉਂਕਿ ਪਾਕਿਸਤਾਨ ਦਾ ਇੱਕ ਬਹੁਤ ਵੱਡਾ ਨੈਟਵਰਕ ਕੰਮ ਕਰ ਰਿਹਾ ਸੰਦੀਪ ਜੀ, ਕਿ ਉਹ ਪੁਰਾਣੀਆਂ ਫਰਜ਼ੀ ਵੀਡੀਓਜ਼, ਪੁਰਾਣੇ ਪੁਰਾਣੇ ਵੀਡੀਓ ਲੈ ਕੇ ਉਹ ਭਰਮ ਭੁਲੇਖੇ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਬਲਿਕ ਦੇ ਵਿੱਚ। ਸੋ ਇਸ ਕਰਕੇ ਇਹ ਇਸ ਵਕਤ ਸਾਰਿਆਂ ਦੀ ਸਾਡੀ ਵੀ ਜ਼ਿੰਮੇਵਾਰੀ ਹੈ ਔਰ ਅਸੀਂ ਇਸ ਚੈਨਲ ਦੇ ਉੱਤੇ ਜਿੰਨੀਆਂ ਵੀ ਗੱਲਾਂ ਕਰ ਰਹੇ ਹਾਂ, ਬਹੁਤ ਜ਼ਿੰਮੇਵਾਰੀ ਦੇ ਨਾਲ ਕਰ ਰਹੇ ਹਾਂ ਔਰ ਜ਼ਿੰਮੇਵਾਰੀ ਦੇ ਨਾਲ ਹੀ ਕਰਾਂਗੇ। ਹਜੇ ਤੱਕ 16 ਤੋਂ ਬਾਅਦ ਇੱਕ ਵੀ ਵਿਅਕਤੀ ਭਾਰਤ ਦੇ ਵਿੱਚ ਪਾਕਿਸਤਾਨ ਦੀ ਫੌਜ ਦੇ ਪੁੰਛ ਦੇ ਵਿੱਚ, ਸਿਰਫ ਪੁੰਛ 'ਚ ਉਹਨਾਂ ਦੇ ਅਟੈਕ ਦੇ ਵਿੱਚ ਉਹਦਾ ਨੁਕਸਾਨ ਨਹੀਂ ਹੋਇਆ, ਉਹ ਦੁਨੀਆ ਤੋਂ ਨਹੀਂ ਗਿਆ। ਇਹ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਸਾਡਾ ਇੱਕ ਬਹਾਦਰ ਜਵਾਨ ਵੀ ਸ਼ਹੀਦ ਹੋਇਆ ਇਹ LOC ਤੇ, ਜਿਹੜਾ ਪਾਕਿਸਤਾਨ ਵੱਲੋਂ ਲਗਾਤਾਰ ਗੋਲੀਬਾਰੀ ਚੱਲ ਰਹੀ ਹੈ। ਇਹ ਸਾਡਾ haryana ਦਾ ਜਵਾਨ ਹੈ, ਲੌਂਸ ਨਾਇਕ ਦਿਨੇਸ਼ ਕੁਮਾਰ। ਸੋ ਤਸਵੀਰ ਇਸ ਵਕਤ ਦਿਨੇਸ਼ ਕੁਮਾਰ ਦੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਸੋ ਇਸ ਤਰ੍ਹਾਂ ਦੇ ਸਾਡੇ ਜਿਹੜੇ ਆਰਮੀ ਦੇ ਜਵਾਨ ਨੇ, ਉਹ ਆਪਣੀਆਂ ਜਾਨਾਂ ਵਾਰ ਕੇ ਇਸ ਵਕਤ ਦੇਸ਼ ਵਾਸੀਆਂ ਦੀ ਜਾਨ ਬਚਾਉਣ ਦੇ ਵਿੱਚ ਰੁੱਝੇ ਹੋਏ ਨੇ। ਸੋ ਆਰਮੀ ਦੇ ਪੱਖੋਂ ਵੀ ਔਰ Government of Defence, Indian Government, Ministry of Defence ਵੱਲੋਂ ਵੀ ਜਿਹੜੀ ਅਫੀਸ਼ੀਅਲ ਇਨਫੋਰਮੇਸ਼ਨ ਹੈ, ਅਸੀਂ ਇਸ ਜੰਗ ਵਰਗੇ ਹਾਲਾਤਾਂ ਦੇ ਵਿੱਚ ਵੀ ਸਿਰਫ ਉਹੀ ਇਨਫੋਰਮੇਸ਼ਨ ਸਾਂਝੀ ਕਰਾਂਗੇ ਜਿਹੜੀ ਇਨਫੋਰਮੇਸ਼ਨ ਅਫੀਸ਼ੀਅਲ ਹੈ, ਜਿਹਦੀ ਕਨਫਰਮੇਸ਼ਨ ਹੋ ਚੁੱਕੀ ਹੈ। ਸੋ ਔਰ ਹਰ ਤਰ੍ਹਾਂ ਨਾਲ, ਪੂਰੀ ਤਰ੍ਹਾਂ ਨਾਲ ਪੰਜਾਬ ਵਾਲੇ ਪਾਸੇ ਅਮਨ ਕਾਨੂੰਨ ਦੀ ਸਥਿਤੀ ਬਰਕਰਾਰ ਹੈ, ਪੂਰੀ ਸ਼ਾਂਤੀ ਹੈ। ਔਰ ਇਸੇ ਦਰਮਿਆਨ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਸਾਡੇ ਸਰਹੱਦੀ ਇਲਾਕੇ ਨੇ, ਉਹਨਾਂ ਸਾਰਿਆਂ ਦੇ ਵਿੱਚ ਹੀ ਇਹ ਕਹਿ ਦਿੱਤਾ ਗਿਆ ਹੈ ਕਿ ਜਿੰਨੇ ਵੀ ਸਾਡੇ ਆਮ ਨਾਗਰਿਕ ਨੇ, ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸਰਾਵਾਂ ਔਰ ਉੱਥੇ ਲੰਗਰ ਦਾ ਪ੍ਰਬੰਧ ਕੀਤਾ ਜਾਵੇ। ਅਗਰ ਕਿਸੇ ਨੂੰ ਵੀ ਜ਼ਰੂਰਤ ਪੈਂਦੀ ਹੈ, ਕਿਸੇ ਦਾ ਰਿਸ਼ਤੇਦਾਰ ਆਉਂਦਾ, ਕੋਈ ਸਰਹੱਦ ਦੇ ਨੇੜੇ ਹੈ, ਉਹ ਉੱਥੋਂ ਅਗਰ ਆਪਣੇ ਪੰਜਾਬ 'ਚ ਕਿਸੇ ਰਿਸ਼ਤੇਦਾਰ ਕੋਲੇ ਚਲਿਆ ਜਾਂਦਾ ਹੈ, ਤੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਵੀ ਐਸਜੀਪੀਸੀ ਨੇ ਲੰਗਰ ਦੀ ਵਿਵਸਥਾ ਕਰਨ ਦੇ ਲਈ ਕਿਹਾ ਔਰ ਜਿਹਦੇ ਨਾਲ ਤਾਂ ਕਿ ਕਿਸੇ ਨੂੰ ਵੀ ਭੋਜਨ ਦੇ ਲਈ ਕਿਸੇ ਤਰ੍ਹਾਂ ਦੀ ਦਿੱਕਤ ਕਿਸੇ ਨੂੰ ਨਾ ਆਵੇ, ਇਸ ਤਰ੍ਹਾਂ ਦੇ ਪ੍ਰਬੰਧ ਹੋ ਰਹੇ ਨੇ ਔਰ ਡਿਪਟੀ ਕਮਿਸ਼ਨਰ ਔਰ ਪੁਲਿਸ ਦੇ ਵੱਡੇ ਅਧਿਕਾਰੀ ਨਿਗਰਾਨੀ ਕਰ ਰਹੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਉਹ ਰਾਸ਼ਨ ਦਾ ਬਲੈਕ ਕਰ ਰਹੇ ਨੇ, ਸੋ ਰਾਸ਼ਨ ਨੂੰ ਮਹਿੰਗੇ ਭਾਅ ਤੇ ਵੇਚ ਰਹੇ ਨੇ।
ਅਸਲ 'ਚ ਗੱਲ ਉਹੀ ਹੈ ਨਾ ਡੱਲਾ ਸਾਹਿਬ ਵੀ ਸੋਸ਼ਲ ਮੀਡੀਆ ਤੇ ਜਿਹੋ ਜਿਹੀਆਂ ਲੋਕ ਗੱਲਾਂ ਸੁਣ ਰਹੇ ਆ, ਉਹ ਹਫੜਾ ਦਫੜੀ ਦਾ ਮਾਹੌਲ ਬਣਿਆ ਹੋਇਆ।
ਉਹਦੇ ਉੱਪਰ ਵੀ ਸਖਤੀ ਹੈ।
ਰਾਸ਼ਨ ਜਿਹੜਾ ਵਾ ਉਹ ਲੋਕ ਸਟੋਰ ਕਰ ਰਹੇ ਆ ਔਰ ਨਾਲ ਦੀ ਨਾਲ ਹੀ ਲੋਕ ਹੋਰ ਜ਼ਰੂਰੀ ਸਮਾਨ ਜਿਹੜਾ ਉਹ ਵੀ ਇਕੱਠਾ ਕਰੀ ਜਾਂਦੇ ਆ, ਪਰ ਹਾਲੇ ਤੱਕ ਇਹੋ ਜਿਹੀ ਕੋਈ ਸਥਿਤੀ ਹੈ ਨਹੀਂ ਆ, ਕਿਉਂਕਿ ਸਰਕਾਰ ਵੱਲੋਂ ਕਿਸੇ ਕਿਸਮ ਦਾ ਕੋਈ ਇਹੋ ਜਿਹਾ ਹਾਈ ਅਲਰਟ ਜਾਂ ਐਲਾਨ ਨਹੀਂ ਕੀਤਾ ਗਿਆ।
ਬਿਲਕੁਲ ਬਿਲਕੁਲ, ਕਿਉਂਕਿ ਬਹੁਤ ਕਾਬਲ ਹੈ ਸਾਡੀ ਫੌਜ। 1971 ਤੋਂ ਬਾਅਦ ਕਦੇ ਜੰਗ ਨਹੀਂ ਹੋਈ ਸੰਦੀਪ ਜੀ। 1971 ਤੋਂ ਬਾਅਦ ਤੁਸੀਂ ਹਿਸਾਬ ਲਾ ਲਓ ਕਿ ਅੱਜ 55 54 ਸਾਲ ਹੋ ਗਏ। 54 ਸਾਲਾਂ ਦੇ ਵਿੱਚ ਇੰਡੀਅਨ ਆਰਮੀ ਦੁਨੀਆ ਦੀਆਂ ਸਭ ਤੋਂ ਵੱਧ ਜਿਹੜੀਆਂ ਤਕੜੀਆਂ ਆਰਮੀਜ਼ ਨੇ, ਪਹਿਲੀਆਂ ਦੋ ਤਿੰਨਾਂ ਦੇ ਵਿੱਚ ਸ਼ੁਮਾਰ ਹੈ। ਸੋ ਅਸੀਂ ਆਪਣੇ ਆਪ ਨੂੰ ਅਮਰੀਕਨ ਆਰਮੀ ਤੋਂ ਵੀ ਘੱਟ ਨਹੀਂ ਮੰਨ ਸਕਦੇ, ਜਿਹਨੂੰ ਸਭ ਤੋਂ ਤਕੜੀ ਆਰਮੀ ਕਹਿੰਦੇ ਨੇ ਕਈ ਲੋਕ। ਸੋ ਇੰਡੀਅਨ ਆਰਮੀ ਸਾਡੀ ਦੁਨੀਆ ਦੀ ਨੰਬਰ 1 ਆਰਮੀ ਦੇ ਵਿੱਚੋਂ ਇੱਕ ਹੈ। ਸੋ ਇਸ ਕਰਕੇ ਭਾਵੇਂ ਪੰਜਾਬ ਹੋਵੇ, ਦੇਸ਼ ਦਾ ਕੋਈ ਹਿੱਸਾ ਹੋਵੇ, ਜਦੋਂ ਆਰਮੀ ਮੋਰਚਿਆਂ ਤੇ ਆ ਗਈ ਤੇ ਫਿਰ ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ, ਬਸ ਆਰਮੀ ਦਾ ਸਹਿਯੋਗ ਕਰਨਾ ਹੈ। ਔਰ ਜਦੋਂ ਬਲੈਕਆਊਟ ਦੀ ਕਾਲ ਆਉਂਦੀ ਹੈ ਜਾਂ ਬਲੈਕਆਊਟ ਹੁੰਦਾ ਹੈ ਤੇ ਲੋਕ ਇਹ ਗਲਤੀ ਨਹੀਂ ਕਰਨੀ ਉਸ ਵੇਲੇ ਕਿ ਤੁਸੀਂ ਘਰ 'ਚ ਲਾਈਟ ਚਲਾ ਲਈ ਵੀ ਜੇ ਸਰਕਾਰ ਨੇ ਬੱਤੀ ਬੰਦ ਕਰਤੀ ਤੇ ਸਾਡੇ ਘਰੇ ਇਨਵਰਟਰ ਹੈ। ਸੋ ਆਪਣੀ ਜ਼ਿੰਮੇਵਾਰੀ ਸਮਝ ਕੇ ਜਦੋਂ ਬਲੈਕਆਊਟ ਹੈ ਤੇ ਸਾਰੀਆਂ ਜਿਹੜੀਆਂ ਘਰ ਦੀਆਂ ਰੌਸ਼ਨੀਆਂ ਨੇ ਉਹ ਬੰਦ ਰੱਖਣੀਆਂ ਨੇ, ਕਿਉਂਕਿ ਉਹ ਜਦੋਂ ਵੀ ਬਲੈਕਆਊਟ ਕੀਤਾ ਜਾ ਰਿਹਾ ਹੈ ਤੇ ਇਹ ਸਮਝੋ ਕਿ ਉਹ ਤੁਹਾਡੀ ਡਿਫੈਂਸ ਲਈ ਹੈ, ਤਾਂ ਕਿ ਕੋਈ ਵੀ ਤੁਹਾਨੂੰ ਟਾਰਗੇਟ ਨਾ ਕਰੇ। ਸੋ ਇਹ ਗੱਲ ਸਮਝਣ ਦੀ ਜ਼ਰੂਰਤ ਹੈ ਔਰ ਵੈਸੇ ਤਾਂ ਪੰਜਾਬੀ ਇਹ ਸਾਰੀਆਂ ਗੱਲਾਂ ਸਮਝਦੇ ਨੇ।
ਅੱਛਾ ਡੱਲਾ ਸਾਹਿਬ, ਆਪਾਂ ਹੁਣ ਗੱਲ ਕਰੀਏ ਵੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਵਾਢੀਆਂ ਤੋਂ ਬਾਅਦ ਮਾੜਾ ਜਿਹਾ ਜ਼ੋਰ ਫੜਨ ਲੱਗੀ ਸੀਗੀ ਤੇ ਇਸੇ ਦੌਰਾਨ ਆ ਜਿਹੜੀ ਸਥਿਤੀ ਬਣੀ ਹੋਈ ਆ ਤਣਾਅਪੂਰਨ, ਇਸੇ ਦੇ ਚਲਦਿਆਂ ਹੁਣ ਇਕੱਠ ਕਰਨ ਦੇ ਉੱਤੇ ਥੋੜੀ ਰੋਕ ਲਗਾਈ ਜਾ ਰਹੀ ਆ। ਉਹ ਚਲੋ ਇਹਤਿਆਤਨ ਆ ਸਿਕਿਉਰਿਟੀ ਪੁਆਇੰਟ ਆਫ View ਦੇ ਨਾਲ। ਤੇ ਫਿਰ ਹੁਣ ਸਥਿਤੀ ਕੀ ਆ ਜੀ ਪੰਜ ਮੈਂਬਰੀ ਕਮੇਟੀ ਭਰਤੀ ਦੀ?
ਦੇਖੋ, ਬੜੇ ਤਣਾਅ ਵਾਲੇ ਹਾਲਾਤ ਨੇ। ਪੰਜ ਮੈਂਬਰੀ ਕਮੇਟੀ ਦੇ ਜਿਹੜੇ ਸਰਗਰਮ ਵਲੰਟੀਅਰ ਨੇ, ਲੀਡਰਸ਼ਿਪ ਹੈ, ਉਹ ਵੀ ਲਗਾਤਾਰ ਪੂਰੀਆਂ ਸਥਿਤੀਆਂ ਤੇ ਨਜ਼ਰ ਰੱਖ ਰਹੇ ਨੇ ਔਰ ਉਹਨਾਂ ਨੇ ਵੀ ਆਪਣੇ ਪੱਧਰ ਤੇ ਇਹ ਸਾਰਿਆਂ ਨੂੰ ਸੁਨੇਹੇ ਲਾਏ ਨੇ ਕਿ ਕੋਈ ਵੀ ਜ਼ਰੂਰਤਮੰਦ ਹੈ, ਕਿਸੇ ਨੂੰ ਭੋਜਨ ਪ੍ਰਸ਼ਾਦੇ ਦੀ ਦਿੱਕਤ ਨਾ ਆਵੇ। ਕਿਸੇ ਦਾ ਅਗਰ ਕੋਈ ਸਰਹੱਦ ਤੋਂ ਆਪਣਾ ਸਮਾਨ ਲੈ ਕੇ ਰਿਸ਼ਤੇਦਾਰਾਂ ਵੱਲ ਜਾ ਰਿਹਾ ਹੈ, ਜਿੰਨੀ ਮਦਦ ਕਿਸੇ ਦੀ ਸੰਭਵ ਹੋ ਸਕੇ ਕੀਤੀ ਜਾਵੇ। ਔਰ ਪੰਜਾਬੀ ਤਾਂ ਦੁਨੀਆ ਦੀ ਮਦਦ ਕਰਦੇ ਨੇ, ਆਪਸ 'ਚ ਪੰਜਾਬੀ ਸਾਰੇ ਇੱਕਮਿੱਕ ਨੇ। ਸੋ ਪੰਜ ਮੈਂਬਰੀ ਕਮੇਟੀ ਵੱਲੋਂ ਵੀ ਔਰ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਸਰਗਰਮ ਲੀਡਰ, ਵਲੰਟੀਅਰਸ ਨੇ ਔਰ ਪਿੰਡ-ਪਿੰਡ ਜਿਹੜੀ ਭਰਤੀ ਚੱਲ ਰਹੀ ਹੈ, ਉਹਨਾਂ ਸਾਰੇ ਨੌਜਵਾਨਾਂ ਨੇ, ਸੀਨੀਅਰ ਲੋਕਾਂ ਨੇ ਆਪਣੇ ਪੱਧਰ ਤੇ ਭਾਵੇਂ ਕਿਤੇ ਲੰਗਰ ਦੀ ਵਿਵਸਥਾ ਦੀ ਜ਼ਰੂਰਤ ਹੈ, ਭਾਵੇਂ ਕਿਸੇ ਨੂੰ ਪਾਣੀ ਦੀ ਵਿਵਸਥਾ ਦੀ ਜ਼ਰੂਰਤ ਹੈ ਜਾਂ ਰਹਿਣ ਸਹਿਣ ਦੀ ਜ਼ਰੂਰਤ ਹੈ, ਉਹ ਪ੍ਰਬੰਧ ਮਿਸ਼ਨਰੀ ਤੌਰ ਤੇ ਸਾਰਿਆਂ ਨੇ ਆਪਣੇ ਹੱਥ 'ਚ ਲੈ ਲਏ ਨੇ। ਸੰਦੀਪ ਜੀ, ਇਸ ਤਰ੍ਹਾਂ ਦਾ ਮਾਹੌਲ ਇਸ ਵਕਤ ਪੰਜਾਬ ਦੇ ਵਿੱਚ ਬਣਿਆ ਹੈ ਔਰ ਸਾਰੇ ਇਸ ਔਖੇ ਵੇਲੇ ਨੂੰ ਮਿਲ ਜੁਲ ਕੇ ਲੰਘਾ ਲੈਣਗੇ। ਪੰਜਾਬੀਆਂ ਬਾਰੇ ਅਕਸਰ ਇਹ ਕਿਹਾ ਜਾਂਦਾ ਹੈ। ਹੁਣ ਜਿੱਥੋਂ ਤੱਕ ਗੱਲ ਰਹੀ, ਦੇਖੋ ਵੱਡੇ ਪ੍ਰੋਗਰਾਮ 5 ਮੈਂਬਰੀ ਦੇ ਹੋਣੇ ਸੀ। 10 ਤਰੀਕ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਰੋਡ ਤੇ ਇੱਕ ਬਹੁਤ ਵੱਡਾ ਸਮਾਗਮ ਹੋਣਾ ਸੀ। ਰੋਸ ਵਿਖਾਵਾ ਵੀ ਸੀ ਇੱਕ ਤਰੀਕੇ ਨਾਲ ਔਰ ਭਰਤੀ ਵੀ ਸੀ। ਸੋ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਚਿੰਤਤ ਹੈ ਇਸ ਗੱਲ ਨੂੰ ਲੈ ਕੇ ਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਪਾਕਿਸਤਾਨ ਦੇ ਨਾਲ, 10 ਤਰੀਕ ਤੱਕ ਅਗਰ ਤਾਂ ਸਭ ਕੁਝ ਸੁੱਖੀ ਸਾਂਦੀ ਰਿਹਾ, ਬਹੁਤ ਚੰਗੀ ਗੱਲ ਹੈ। ਅਗਰ ਇਹ ਤਣਾਅ ਨਹੀਂ ਘਟਦਾ ਤੇ ਫਿਰ ਪ੍ਰਸ਼ਾਸਨ ਵੀ ਹਰ ਤਰ੍ਹਾਂ ਦਾ ਸਹਿਯੋਗ ਭਾਲ ਰਿਹਾ ਹੈ ਔਰ 5 ਮੈਂਬਰੀ ਕਮੇਟੀ ਦੇ ਉਹ ਸਾਰੇ ਲੋਕ ਜਿਹੜੇ ਪ੍ਰਬੰਧ ਕਰ ਰਹੇ ਸੀ, ਉਹਨਾਂ ਨੇ ਇਹਦਾ ਸਮਾਂ ਅੱਗੇ ਵਧਾ ਲਿਆ। ਸੋ ਜਿਹੜਾ 10 ਤਰੀਕ ਦਾ ਪ੍ਰੋਗਰਾਮ ਸੀ, ਇਹ ਜਾਣਕਾਰੀ ਮਿਲੀ ਹੈ, ਅਫੀਸ਼ੀਅਲ ਜਾਣਕਾਰੀ ਮਿਲੀ ਹੈ ਕਿ ਹੁਣ ਉਹਨੂੰ ਫਿਲਹਾਲ ਉਹਦੀ ਡੇਟ 24 ਮਈ ਕਰ ਦਿੱਤੀ ਗਈ ਹੈ, ਤਾਂ ਕਿ ਇਹਨਾਂ ਹਾਲਾਤਾਂ ਦੇ ਵਿੱਚ ਪਹਿਲਾਂ ਲੋਕਾਂ ਦੀ ਮਦਦ ਕੀਤੀ ਜਾਵੇ। ਭਰਤੀ ਤਾਂ ਚਲੋ ਠੀਕ ਹੈ, ਘਰ ਘਰ ਕਾਪੀਆਂ ਜਾ ਰਹੀਆਂ ਨੇ, 2 ਮਿੰਟ ਦਾ ਕੰਮ ਹੈ, ਹਰ ਕੋਈ ਭਰਤੀ ਕਰਕੇ ਆਪਣੇ ਆਪ ਨੂੰ ਇਸ ਮਿਸ਼ਨ ਦੇ ਵਿੱਚ ਅੱਗੇ ਵਧਾ ਲੈਂਦਾ ਹੈ, ਪਰ ਭਰਤੀ ਉਸੇ ਤਰ੍ਹਾਂ ਚੱਲ ਰਹੀ ਹੈ। ਜ਼ਿੰਦਗੀ ਜਿਹੜੀ ਰੋਜ਼ਮਰਰਾ ਦੀ ਜ਼ਿੰਦਗੀ ਹੈ ਪੰਜਾਬੀਆਂ ਦੀ, ਉਹ ਉਸੇ ਤਰ੍ਹਾਂ ਚੱਲ ਰਹੀ ਹੈ। ਮਦਦ ਵੀ ਇੱਕ ਦੂਜੇ ਦੀ ਸਾਰੇ ਕਰ ਰਹੇ ਨੇ। ਪਰ ਇਹ ਜਿਹੜੇ ਵੱਡੇ ਪ੍ਰੋਗਰਾਮ ਸੀ ਭਰਤੀ ਦੇ, 10 ਫਤਿਹਗੜ੍ਹ ਸਾਹਿਬ ਵਾਲਾ, 10 ਤਰੀਕ ਵਾਲਾ, ਉਹਦੀ ਡੇਟ ਫਿਲਹਾਲ 24 ਕੀਤੀ ਗਈ ਹੈ। ਬਾਕੀ ਦੇ ਸਾਰੇ ਪ੍ਰੋਗਰਾਮ ਉਸੇ ਤਰ੍ਹਾਂ ਨੇ। ਅਗਲੇ 1, 2, 3 ਦਿਨਾਂ ਦੇ ਵਿੱਚ ਵਿੱਚ ਸਥਿਤੀਆਂ ਦੇ ਮੁਤਾਬਕ, ਸਮੇਂ ਦੇ ਮੁਤਾਬਕ ਸੰਦੀਪ ਜੀ, 5 ਮੈਂਬਰੀ ਕਮੇਟੀ ਨੇ ਫੈਸਲੇ ਕਰਨੇ ਨੇ। ਉਂਝ ਘਰ ਘਰ ਜਾਣਾ, ਇੱਕ ਦੂਜੇ ਨੂੰ ਮਿਲਣਾ, ਕਮੇਟੀ ਮੈਂਬਰਾਂ ਦਾ ਥਾਂ ਥਾਂ ਤੇ ਲੋਕਾਂ ਦਾ ਇੱਕ ਦੂਜੇ ਨੂੰ ਮਿਲਣਾ, ਉਹ ਉਸੇ ਤਰ੍ਹਾਂ ਜਾਰੀ ਹੈ ਔਰ ਭਰਤੀ ਵੀ ਉਸੇ ਤਰ੍ਹਾਂ ਜਾਰੀ ਹੈ। ਔਰ ਅੰਕੜਾ 27।
ਡੱਲਾ ਸਾਹਿਬ, ਇਹ ਸਭ ਦੇ ਵਿੱਚ ਜਿੱਦਾਂ ਸਥਿਤੀ ਬਣੀ ਹੋਈ ਆ ਵੀ ਇਸ ਵੇਲੇ ਇਕੱਠ ਦੇ ਉੱਤੇ ਥੋੜੀ ਰੋਕ ਲੱਗੀ ਹੋਈ ਆ, ਇਕੱਠ ਦੇ ਉੱਤੇ ਮਨਾਹੀ ਵੀ ਨਹੀਂ ਕਹਿ ਸਕਦੇ, ਇਹਤਿਆਤਨ ਹੀ ਆਪਾਂ ਸ਼ਬਦ ਇਸਤੇਮਾਲ ਕਰਦੇ ਆ, ਇਹਤਿਆਤਨ ਇਕੱਠ ਜਿਹੜਾ ਕਰਨ ਤੋਂ ਥੋੜਾ ਗੁਰੇਜ਼ ਕਰਵਾ ਰਹੀ ਆ ਸਰਕਾਰ, ਨਹੀਂ ਚਾਹੁੰਦੀ, ਪ੍ਰਸ਼ਾਸਨ ਨਹੀਂ ਚਾਹੁੰਦਾ। ਇਹ ਸਭ ਦੇ ਵਿੱਚ ਕੋਈ ਆਨਲਾਈਨ ਸਿਸਟਮ ਵੀ ਪੰਜ ਮੈਂਬਰੀ ਕਮੇਟੀ ਜਾਰੀ ਕਰ ਸਕਦੀ ਹੈ ਜੀ?
ਦੇਖੋ, ਇੱਕ ਤਾਂ ਇਹ ਹੈ ਕਿ 5 ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਜਿਹੜੀ ਵਿਦੇਸ਼ਾਂ 'ਚ ਸਾਡੇ ਪੰਜਾਬੀ ਨੇ, ਜਿਨ੍ਹਾਂ ਨੂੰ ਬਹੁਤ ਦਿੱਕਤ ਕਈਆਂ ਨੂੰ ਆ ਰਹੀ ਸੀ ਕਿ ਅਸੀਂ ਭਰਤੀ ਕਿਵੇਂ ਕਰੀਏ, ਅਸੀਂ ਵੀ ਮੈਂਬਰ ਬਣਨਾ ਹੈ, ਸਾਡੇ ਰਿਸ਼ਤੇਦਾਰ ਵੀ ਪੰਜਾਬ 'ਚ ਹੈ, ਕਿਸੇ ਦੇ ਬਜ਼ੁਰਗ ਮਾਪੇ ਨੇ। ਸੋ ਬਹੁਤ ਜਲਦ ਜਿੱਦਾਂ ਹੀ ਹਾਲਾਤ ਥੋੜੇ ਸੁਖਦ ਹੁੰਦੇ ਨੇ, ਮੈਨੂੰ ਲੱਗਦਾ 5 ਮੈਂਬਰੀ ਕਮੇਟੀ ਵੱਲੋਂ ਬਕਾਇਦਾ ਇੱਕ ਪ੍ਰੈਸ ਕਾਨਫਰੰਸ ਕਰਕੇ ਪੂਰੀ ਰੂਪਰੇਖਾ ਜਾਰੀ ਕੀਤੀ ਜਾਏਗੀ। ਮੈਨੂੰ ਇਹ ਲੱਗਦਾ ਕਿ ਆਨਲਾਈਨ ਵਿਵਸਥਾ ਬਹੁਤ ਛੇਤੀ ਬਣਨ ਵਾਲੀ ਹੈ। ਸਾਡੇ ਇਹਨਾਂ ਚੈਨਲਾਂ ਦੇ ਜ਼ਰੀਏ ਬਹੁਤ ਸਾਰੇ ਲੋਕਾਂ ਦੇ, ਸੰਦੀਪ ਜੀ, ਮੈਨੂੰ ਵਿਦੇਸ਼ ਚੋਂ ਸੁਨੇਹੇ ਆਏ ਔਰ ਮੈਂ ਸਾਰਿਆਂ ਨੂੰ ਬੇਨਤੀਆਂ ਕੀਤੀਆਂ, ਬਹੁਤ ਸਾਰੇ ਕਮੈਂਟਸ ਵੀ ਆਏ ਕਿ 5 ਮੈਂਬਰੀ ਕਮੇਟੀ ਇਹ ਪ੍ਰਬੰਧ ਕਰ ਰਹੀ ਹੈ। ਸੋ ਅਗਲੇ ਕੁਝ ਦਿਨਾਂ 'ਚ ਜਿੱਦਾਂ ਹੀ ਹਾਲਾਤ ਥੋੜੇ ਸੁਖਦ ਹੁੰਦੇ ਨੇ, ਵੈਬਸਾਈਟ ਵੀ ਬਣ ਗਈ ਹੈ। ਸੋ ਵਿਦੇਸ਼ਾਂ ਦੇ ਲਈ, NRIs ਦੇ ਲਈ ਆਨਲਾਈਨ ਭਰਤੀ ਖੁੱਲ ਰਹੀ ਹੈ। ਸੋ NRI ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠਾ ਹੈ, ਉਹ ਵੈਬਸਾਈਟ ਤੇ ਜਾ ਕੇ 30 ਸਕਿੰਟਾਂ ਦੇ ਵਿੱਚ ਵਿੱਚ ਮੈਂਬਰ ਬਣ ਸਕਦਾ ਹੈ। ਆਪਣਾ ਨਾਮ, ਪਤਾ, ਆਧਾਰ ਕਾਰਡ ਤੇ ਪਰਿਵਾਰ, ਪੰਜਾਬ 'ਚ ਜੇ ਉਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਫੋਨ ਨੰਬਰ ਜਾਂ ਕੰਟੈਕਟ ਨੰਬਰ ਹੈ, ਤਾਂ ਕਿ ਉਹਦੀ ਵੈਰੀਫਿਕੇਸ਼ਨ ਹੋ ਸਕੇ ਕਿ ਜਿਹੜੀ ਵਿਦੇਸ਼ 'ਚੋਂ ਭਰਤੀ ਹੋਈ ਹੈ ਉਹ ਜੈਨੂਇਨ ਹੈ। ਸੋ ਪੰਜਾਬ ਦਾ ਉਹਨਾਂ ਨੂੰ ਕੋਈ ਨਾ ਕੋਈ ਨੰਬਰ ਨਾਲ ਦੇਣਾ ਪੈਣਾ ਹੈ, ਕਿਸੇ ਪਰਿਵਾਰ ਦਾ, ਰਿਸ਼ਤੇਦਾਰ ਦਾ, ਪਰਿਵਾਰਕ ਮੈਂਬਰ ਦਾ ਟੈਲੀਫੋਨ ਨੰਬਰ। ਸੋ ਉਹ ਵੈਰੀਫਿਕੇਸ਼ਨ ਹੋ ਜਾਏਗੀ। ਪਰ ਇਹ ਮੈਂ ਜਾਣਕਾਰੀ ਮੁਤਾਬਕ ਦੇ ਰਿਹਾ, ਅਫੀਸ਼ੀਅਲ ਇਹਦੇ 'ਚ ਕਿਸ ਤਰ੍ਹਾਂ ਦੇ ਬਦਲਾਅ ਨੇ, ਹੋਰ ਅਪਡੇਟ ਕੀ ਹੈ, ਕਿਵੇਂ ਸਾਰਾ ਸਿਸਟਮ ਕੰਮ ਕਰੂਗਾ, ਇਹ ਪੰਜ ਮੈਂਬਰੀ ਕਮੇਟੀ ਵਾਲੇ ਹੀ ਦੱਸਣਗੇ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਹੈ। ਸੋ ਜਿੰਨੀ ਕੁ ਜਾਣਕਾਰੀ ਮੈਨੂੰ ਮਿਲੀ, ਮੈਂ ਕਿਹਾ ਮੈਂ ਜ਼ਰੂਰ ਸਾਂਝੀ ਕਰਦਾ ਕਿ ਇਸ ਤਰ੍ਹਾਂ ਦੀ ਵੈਬਸਾਈਟ ਉਹਨਾਂ ਦੀ ਬਣ ਰਹੀ ਹੈ। ਕੁਝ ਦਿਨਾਂ 'ਚ ਆਨਲਾਈਨ ਭਰਤੀ ਪੂਰੀ ਦੁਨੀਆ ਲਈ, NRIs ਲਈ ਸਟਾਰਟ ਹੋਏਗੀ। ਪੰਜਾਬ 'ਚ ਭਰਤੀ ਇਸੇ ਤਰ੍ਹਾਂ ਹੋਏਗੀ, ਕਿਉਂਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਵੈਰੀਫਿਕੇਸ਼ਨ ਨਾਲ ਹੋ ਰਹੀ ਹੈ। ਇੱਕ ਇੱਕ ਮੈਂਬਰ ਵੈਰੀਫਾਈ ਕੀਤਾ ਜਾਂਦਾ ਹੈ ਔਰ ਇਸ ਕਰਕੇ ਪੰਜਾਬ ਦੇ ਵਿੱਚ ਹਜੇ ਆਨਲਾਈਨ ਮੈਨੂੰ ਲੱਗਦਾ ਹੈ, ਮੇਰੇ ਕੋਲੇ ਕੋਈ ਜਾਣਕਾਰੀ ਨਹੀਂ ਹੈ, ਪਰ ਵਿਦੇਸ਼ਾਂ ਲਈ ਆਨਲਾਈਨ ਬਹੁਤ ਜਲਦ ਹੋ ਰਹੀ ਹੈ।
ਅੱਛਾ ਡੱਲਾ ਸਾਹਿਬ, ਆਪਾਂ ਹੁਣ ਗੱਲ ਕਰੀਏ ਵੀ ਜਿੱਥੇ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੀ ਸਥਿਤੀ ਤਣਾਅਪੂਰਨ ਹੈ, ਇੱਥੇ ਪੰਜਾਬ haryana ਵੀ ਇਸੇ ਚੱਕਰ 'ਚ ਉਲਝਿਆ ਪਿਆ। ਕੱਲ ਦੇਰ ਰਾਤ ਜਿਹੜਾ ਵਾ ਅਧਿਕਾਰੀਆਂ ਦੇ ਉੱਤੇ ਪ੍ਰੈਸ਼ਰ ਪਾਇਆ ਗਿਆ ਵੀ ਪਾਣੀ ਛੱਡ ਦਿਓ, ਤੇ ਅੱਜ ਜੋ ਕੁਝ ਸਥਿਤੀ ਆ ਤੁਹਾਡੇ ਸਾਹਮਣੇ ਹੀ ਆ। ਮੁੱਖ ਮੰਤਰੀ ਜਿਹੜੇ ਆ ਉਹ ਪ੍ਰੈਸ ਕਾਨਫਰੰਸ ਕਰਦੇ ਆ, ਸਾਰੀ ਸਥਿਤੀ ਜਿਹੜੀ ਆ ਉਹ ਲੋਕਾਂ ਦੇ ਸਾਹਮਣੇ, ਆਵਾਮ ਸਾਹਮਣੇ ਰੱਖਦੇ ਆ ਵੀ ਦੇਖੋ ਧੱਕਾ ਹੋ ਰਿਹਾ। ਇਹ ਮਸਲਾ ਜਿਹੜਾ ਜਦੋਂ ਸਾਰੀ ਸਰਵ ਪਾਰਟੀ ਮੀਟਿੰਗ ਹੋਈ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇਕੱਠੇ ਹੋਏ, ਵਿਸ਼ੇਸ਼ ਸੈਸ਼ਨ ਜਦੋਂ ਸੱਦਿਆ ਗਿਆ, ਉੱਤੇ ਜਦੋਂ ਰਾਏ ਬਣ ਗਈ, ਮਤਾ ਪੈ ਗਿਆ ਵੀ ਪਾਣੀ ਸਾਡੇ ਕੋਲ ਹੈ ਹੀ ਨਹੀਂ, ਦੇ ਹੀ ਨਹੀਂ ਸਕਦੇ, ਤੇ ਫੇਰ ਕਿੱਦਾਂ ਡੱਲਾ ਸਾਹਿਬ ਇਹ ਸਥਿਤੀ ਬਣ ਗਈ?
ਦੇਖੋ, ਪੰਜਾਬ ਤੇ haryana ਹਾਈ ਕੋਰਟ ਨੇ ਜਿਹੜਾ ਫੈਸਲਾ ਕੀਤਾ ਨਾ, ਉਹਨਾਂ ਨੇ ਕਿਹਾ ਵੀ ਜਿਹੜਾ 2 ਮਈ ਦਾ ਫੈਸਲਾ ਦਿੱਲੀ ਹੋਇਆ, ਪੰਜਾਬ ਸਰਕਾਰ ਉਹਨੂੰ ਲਾਗੂ ਕਰਾਵੇ। ਹੁਣ 2 ਮਈ ਨੂੰ ਉੱਥੇ ਫੈਸਲਾ ਕੋਈ ਨਹੀਂ ਹੋਇਆ, ਪੰਜਾਬ ਦੇ ਮੁੱਖ ਮੰਤਰੀ bhagwant mann ਕਹਿੰਦੇ 2 ਮਈ ਨੂੰ ਸਿਰਫ ਦਿੱਲੀ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ ਉਹਦੇ 'ਚ ਸੁਝਾਅ ਦਿੱਤਾ ਗਿਆ ਸੀ। ਹੁਣ ਪੰਜਾਬ ਸਰਕਾਰ ਨੇ ਉਹ ਸੁਝਾਅ ਮੰਨਣਾ ਜਾਂ ਨਹੀਂ ਮੰਨਣਾ, ਸੁਝਾਅ ਤਾਂ ਸੁਝਾਅ ਹੁੰਦਾ ਨਾ। ਫਿਰ ਪੰਜਾਬ ਸਰਕਾਰ ਨੇ ਚਿੱਠੀ ਲਿਖੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਕਿ ਤੁਸੀਂ 2 ਦਸੰਬਰ ਦਾ ਜਿਹੜਾ ਫੈਸਲਾ ਹੋਇਆ ਹੈ ਉਹਦੇ ਮਿੰਟਸ ਆਫ ਮੀਟਿੰਗ ਭੇਜੋ। ਮਿੰਟਸ ਆਫ ਮੀਟਿੰਗ ਦੇ ਵਿੱਚ ਜਿੰਨੇ ਵੀ ਅਫਸਰ ਮੌਜੂਦ ਹੁੰਦੇ ਨੇ ਪੰਜਾਬ ਦੇ, ਹਰਿਆਣੇ ਦੇ, ਦਿੱਲੀ ਦੇ, ਬਕਾਇਦਾ ਉਹ ਸਾਰਿਆਂ ਦੇ ਦਸਤਖਤ ਹੁੰਦੇ ਨੇ। ਉਹ ਇੱਕ ਤਰੀਕੇ ਦਾ ਮੀਟਿੰਗ ਦੇ ਵਿੱਚ ਜਿਹੜੀਆਂ ਗੱਲਾਂ ਤੇ ਸਹਿਮਤੀ ਬਣੀ ਉਹ ਸਾਰਾ ਵਿਸ਼ਾ ਵਸਤੂ ਹੁੰਦਾ। ਹੁਣ ਜਦੋਂ ਉੱਥੇ ਮਿੰਟਸ ਆਫ ਮੀਟਿੰਗ ਹੀ ਨਹੀਂ ਬਣੇ 2 ਤਰੀਕ ਨੂੰ, ਹੁਣ ਉਹ ਦਸਤਖਤ ਹੋ ਕੇ ਪੰਜਾਬ ਦੇ ਅਫਸਰ ਤਾਂ ਵਾਪਸ ਆ ਗਏ, ਉਹ ਕਿੱਦਾਂ ਸਭ ਕੁਝ ਆਊਗਾ? ਸੋ ਇਹ ਮਸਲਾ ਜਿਹੜਾ ਹੈ, ਭਾਵੇਂ ਹਾਈ ਕੋਰਟ ਨੇ ਕਿਹਾ ਵੀ ਪੰਜਾਬ ਸਰਕਾਰ ਡੈਮ ਦੇ ਆਪਰੇਸ਼ਨ 'ਚ ਦਖਲ ਨਾ ਦੇਵੇ, ਸੁਰੱਖਿਆ ਬਾਹਰ ਕਰ ਸਕਦੀ ਹੈ, ਪਰ ਹੁਣ ਇਹ ਇਸ ਤਰ੍ਹਾਂ ਦੇ ਇਲਜ਼ਾਮ ਨੇ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਕਿ ਜਿਹੜਾ ਚੇਅਰਮੈਨ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਉਹ ਖੁਦ ਚੱਲੇ ਸੀ ਔਰ ਉਹ ਹਦਾਇਤ ਕਰਨ ਵਾਲੇ ਸੀ ਅਫਸਰਾਂ ਨੂੰ, ਜਾਂ ਬੀਤੀ ਰਾਤ ਕੋਸ਼ਿਸ਼ ਕੀਤੀ ਗਈ ਅਫਸਰਾਂ ਨੂੰ ਹਦਾਇਤ ਕਰਕੇ ਕਿ ਪਾਣੀ ਛੱਡਿਆ ਜਾਵੇ। bhagwant mann ਕਹਿੰਦੇ ਜਦ ਤੱਕ ਕਾਨੂੰਨੀ ਤੌਰ ਤੇ ਸਾਰੀਆਂ ਸਥਿਤੀਆਂ ਸਾਫ਼ ਨਹੀਂ ਹੁੰਦੀਆਂ, ਤਦ ਤੱਕ ਪਾਣੀ ਨਹੀਂ ਛੱਡਿਆ ਜਾ ਸਕਦਾ। ਅੱਜ ਫਿਰ bhagwant mann ਉੱਥੇ ਪਹੁੰਚ ਗਏ, ਹਰਜੋਤ ਬੈਂਸ ਉੱਥੇ ਪਹੁੰਚ ਗਏ, ਬਰਿੰਦਰ ਗੋਇਲ ਮੰਤਰੀ ਉੱਥੇ ਪਹੁੰਚ ਗਏ ਔਰ bhagwant mann ਨੇ ਬਕਾਇਦਾ ਉੱਥੇ ਪ੍ਰੈਸ ਕਾਨਫਰੰਸ ਵੀ ਕੀਤੀ। ਔਰ ਇੱਕ ਵਾਰੀ ਆਪਾਂ bhagwant mann ਦੀ ਸਾਰੀ ਗੱਲ ਸੁਣਾ ਦਿੰਨੇ ਆ। ਸੋ bhagwant mann ਨੇ ਕਿਹਾ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪਾਣੀਆਂ ਦੇ ਮਾਮਲੇ ਦੇ ਵਿੱਚ, ਨਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਚੇਅਰਮੈਨ ਕਾਹਲੀ ਕਰੇ, ਨਾ ਬੋਰਡ ਕਾਹਲੀ ਕਰੇ, ਨਾ haryana ਨਾ punjab. ਉਹ ਕਹਿੰਦੇ ਅਸੀਂ ਸੰਜਮ ਨਾਲ ਸਾਰੀਆਂ ਗੱਲਾਂ ਤੇ ਅੱਗੇ ਵਧੀਏ। ਔਰ bhagwant mann ਦੀ ਪ੍ਰੈਸ ਕਾਨਫਰੰਸ ਹੋਈ ਹੈ, ਇੱਕ ਮਹੱਤਵਪੂਰਨ ਹਿੱਸਾ ਆਪਾਂ ਸੁਣਾ ਵੀ ਦਿੰਦੇ ਹਾਂ, ਮੁੱਖ ਮੰਤਰੀ bhagwant mann ਨੇ ਆਪਣੀ ਗੱਲ ਕਿਵੇਂ ਕਹੀ ਹੈ।
ਸੋ ਅੱਜ ਗੱਲ ਪਾਣੀਆਂ ਦੀ ਨਹੀਂ, ਗੱਲ ਸਾਡੇ ਚੁੱਲ੍ਹਿਆਂ ਦੀ ਅੱਗ ਦੀ ਹੈ। ਔਰ ਲੀਗਲੀ ਬਿਲਕੁਲ ਸਹੀ ਹੈ, ਆਪਣੇ ਹਿੱਸੇ ਦਾ ਪਾਣੀ ਬਲਕਿ ਉਹ ਤੋਂ ਵੱਧ 31 ਮਾਰਚ ਤੱਕ ਇਹ ਵਰਤ ਚੁੱਕੇ ਨੇ haryana ਵਾਲੇ। ਇਹੀ ਬੀਬੀਐਮਬੀ, ਇਸੇ ਬੀਬੀਐਮਬੀ ਦੇ ਚੇਅਰਮੈਨ ਨੇ ਮੀਟਿੰਗ ਕਰਕੇ 21 ਮਈ ਤੱਕ ਪਾਣੀ ਅਲਾਟ ਕੀਤਾ, 21 ਮਈ ਨੂੰ ਪਿਛਲੀ ਨੂੰ ਕਿ ਇੰਨਾ ਜਾਊਗਾ। 6 ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ, 6 ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ ਹਰਿਆਣੇ ਵਾਲਿਓ ਤੁਹਾਡਾ ਪਾਣੀ ਘਟੂਗਾ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ, ਅਸੀਂ ਤਾਂ ਇਸ ਵਾਰ ਦੇਣਾ ਨਹੀਂ, ਇਸ ਵਾਰ ਸਾਡੇ ਕੋਲ ਆਪਣੀਆਂ ਕੱਸੀਆਂ ਆਪਦੇ ਅਸੀਂ 10,000 ਏਕੜ ਤਾਂ ਆਪਣੇ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚੇ ਵੀ ਤੁਸੀਂ ਇਹਦਾ ਸੰਯਮ ਨਾਲ ਵਰਤੋ। ਨਹੀਂ ਚਲੋ ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀ। ਚਲੋ ਅਸੀਂ ਹਾਈ ਕੋਰਟ ਚਲੇ ਗਏ। ਪਹਿਲੀ ਗੱਲ ਤਾਂ ਬੀਬੀਐਮਬੀ ਦਾ ਹਾਈ ਕੋਰਟ ਜਾਣ ਦਾ ਕੀ ਬਣਦਾ ਜਾਂ ਬੀਬੀਐਮਬੀ ਕਿੱਥੇ ਹੈ? ਬੀਬੀਐਮਬੀ 60% ਦਾ ਹਿੱਸਾ ਜਾਂਦਾ, haryana ਜਾਵੇ, ਬੀਬੀਐਮਬੀ ਆਪ ਜਾ ਰਹੀ ਹੈ। ਜਿਹੜਾ ਵਕੀਲ ਕੀਤਾ ਹੋਊਗਾ ਕੱਲ, ਉਹਦਾ 60% ਉਹਦੀ ਫੀਸ punjab ਨੂੰ ਦੇਣੀ ਪਊ। punjab ਆਪਦੇ ਵਿਰੁੱਧ ਵਕੀਲ ਕਰ ਰਿਹਾ ਜੀ। ਦੱਸੋ 60% ਜੋ ਮਤਲਬ ਸਾਡਾ 2 ਲੱਖ ਦਾ ਤੇ 1,20,000 ਸਾਡਾ, ਅਸੀਂ ਆਪਦੇ ਵਿਰੁੱਧ ਵਕੀਲ ਕਰ ਰਹੇ ਹਾਂ। ਮਤਲਬ ਇਹਨਾਂ ਨੂੰ ਕੋਈ ਪਤਾ ਹੀ ਕੱਖ ਨਹੀਂ ਯਾਰ, ਤਾਂ ਤੋਂ ਜੋ ਕਹਿੰਦੇ ਨੇ ਆਰਡਰ ਕਰਦੇ ਨੇ।
ਮੈਨੂੰ ਅੱਜ ਫੋਨ ਆਇਆ, ਚੇਅਰਮੈਨ ਸਾਹਿਬ ਲੋਹਾਂਡ ਆ ਗਏ ਇੱਥੇ, Punjab ਦੇ ਹਿੱਸੇ ਦਾ 200 ਕਿਊਸਕ ਪਾਣੀ ਬੰਦ ਕਰਕੇ ਹਰਿਆਣੇ ਨੂੰ ਛੱਡਤਾ ਸਵੇਰੇ। ਅਸੀਂ ਕਿਹਾ ਨਾ ਯਾਰ, ਇਹ ਕੌਣ ਹੁੰਦੇ ਆ ਵੀ ਇਹ ਕਰਨ ਵਾਲੇ? ਪੁਲਿਸ ਨੇ ਕਿਹਾ ਯਾਰ, ਆਹ ਤਾਂ ਗਲਤ ਗੱਲ ਹੈ, ਨਾ ਇਹਨਾਂ ਕੋਲ ਕੋਈ ਆਰਡਰ ਹੈ ਹਾਈ ਕੋਰਟ ਦਾ। ਹਾਈ ਕੋਰਟ ਨੇ ਕੀ ਕਿਹਾ? ਹਾਈ ਕੋਰਟ ਨੇ ਕਿਹਾ ਕੱਲ ਕਿ ਜੋ 2 ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗ੍ਰਹਿ ਸਚਿਵ ਨਾਲ, ਉਹਦਾ ਜਿਹੜਾ ਡਿਸੀਜਨ ਹੈ ਉਹ ਇੰਪਲੀਮੈਂਟ ਕਰੋ। ਉੱਥੇ ਕੋਈ ਡਿਸੀਜਨ ਨਹੀਂ ਹੋਇਆ, ਉੱਥੇ ਤਾਂ ਐਡਵਾਈਸ ਕੀਤਾ ਗਿਆ, ਸਲਾਹ ਦਿੱਤੀ ਗਈ ਹੈ ਕਿ ਭਾਈ ਬਹਿ ਕੇ ਨਿਬੇੜ ਲਓ ਆਪਦਾ ਆਪ, ਜੇ ਅਸੀਂ ਪਾਣੀ ਡਿਸਟ੍ਰੀਬਿਊਸ਼ਨ ਬਾਰੇ ਕੁਝ ਨਹੀਂ ਕਹਿ ਸਕਦੇ।
ਡਿਸਟਰਬੈਂਸ ਆ ਰਹੀ ਸਰ, ਇੱਧਰ ਲਿਆਓ ਮਾਈਕ ਨੇੜੇ ਲਿਆਓ।
ਆਰਡਰ ਹੈ ਹੀ ਨਹੀਂ। ਸਵੇਰੇ ਆ ਕੇ ਆਪ ਉਹਨਾਂ ਚੇਅਰਮੈਨ ਆ ਗਏ।
ਸਰ, ਪਿੱਛੇ ਲਿਆਓ ਮਾਈਕ, ਬਹੁਤ ਜ਼ਿਆਦਾ।
ਸੋ ਆਪਾਂ ਸੁਣਿਆ ਮੁੱਖ ਮੰਤਰੀ bhagwant mann ਨੇ, ਸੰਦੀਪ ਜੀ, ਸਾਰੀ ਗੱਲ ਹੈ ਜਿਹੜੀ ਉਹ ਬਿਆਨ ਕਰ ਹੀ ਦਿੱਤੀ। ਸੋ ਹੁਣ ਵੇਖਦੇ ਹਾਂ ਕਿ ਅਗਲੇ ਸਮੇਂ 'ਚ ਕਿਸ ਤਰ੍ਹਾਂ ਦੇ ਫੈਸਲੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਰਣਨੀਤੀ ਕੀ ਹੈ, ਭਾਰਤ ਸਰਕਾਰ ਕੀ ਕਰਦੀ ਹੈ। ਚਾਹੀਦਾ ਤਾਂ ਇਹੀ ਹੈ ਕਿ ਨਿਯਮਾਂ ਦੀ ਪਾਲਣਾ ਕੀਤੀ ਜਾਵੇ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਧੰਨਵਾਦ।
ਬਹੁਤ ਧੰਨਵਾਦ ਸੰਦੀਪ ਜੀ, ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।